ਗੰਗਾ ਨੂੰ, ਊਠਾਂ ਵਾਲਿਓ ਵੇ ਊਠ ਲੱਦੇ ਨੇ ਗੰਗਾ ਨੂੰ। ਸਾਡਾ ਬੇਈਮਾਨ ਪੈਸੇ ਦਿੰਦਾ ਨੀ ਵੰਗਾਂ ਨੂੰ, ਸਾਡਾ ਬੇਈਮਾਨ ਪੈਸੇ ਦਿੰਦਾ ਨੀ ਵੰਗਾਂ ਨੂੰ, ਸਾਡਾ ਬੇਈਮਾਨ ਪੈਸੇ ਦਿੰਦਾ ਨੀ ਵੰਗਾਂ ਨੂੰ। ਜੇ ਮੁੰਡਿਆ ਤੂੰ ਇਹਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਗੜਵ ਸੰਭਾਲੇ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਖਿੱਚ ਮੁੰਡਿਆ ਵੇ। ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਟੋਕਰੀ ਲੈ ਦੇ ਤਾਰਾਂ ਦੀ ਵੇ, ਮੈਂ ਤਾਂ ਧੀ ਵੱਡਿਆਂ ਸਰਦਾਰਾਂ ਦੀ ਵੇ, ਮੈਂ ਤਾਂ ਧੀ ਵੱਡਿਆਂ ਸਰਦਾਰਾਂ ਦੀ, ਮੈਂ ਤਾਂ ਧੀ ਵੱਡੇ ਸ਼ਾਹੂਕਾਰਾਂ ਦੀ। ਪਿੰਡ ਸੁਣੀਦਾ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਾੜੀ, ਨੀ ਮਾੜੀ ਦੀਆਂ ਦੋ ਕੁੜੀਆਂ ਸੁਣੀਦੀਆਂ, ਮਾੜੀ ਦੀਆਂ ਦੋ ਕੁੜੀਆਂ ਸੁਣੀਦੀਆਂ, ਇੱਕ ਪਤਲੀ ਇੱਕ ਭਾਰੀ, ਪਤਲੀ ਦਾ ਤਾਂ ਵਿਆਹ ਹੋ ਗਿਆ, ਭਾਰੀ ਰਹੀ ਕੁਆਰੀ, ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੀ ਪਿਆਰੀ, ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੀ ਪਿਆਰੀ, ਆਪੇ। ਨੀ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ, ਨੀ ਮੋਗੇ ਦਾ ਇੱਕ ਸਾਧ ਸੁਣੀਦਾ, ਨੀ ਮੋਗੇ ਦਾ ਇੱਕ ਸਾਧ ਸੁਣੀਦਾ, ਨਾਂ ਸੀ ਉਸ ਦਾ ਜੋਗਾ। ਆਉਂਦੀ ਜਾਂਦੀ ਨੂੰ ਘੜਾ ਚੁਕਾ ਕੇ ਪਿੱਛੋਂ ਮਾਰਦਾ ਗੋਡਾ, ਨੀ ਲੱਕ ਮੇਰਾ ਪਤਲਾ ਜਿਹਾ।
ਭਾਰ ਸਹਿਣ ਨਾ ਜੋਗਾ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ ਲੱਕ ਮੇਰਾ ਪਤਲਾ ਜਿਹਾ।
ਨੀ ਆਪ ਤਾਂ ਖਾਂਦਾ ਮੱਕੀ ਦੀਆਂ, ਆਪ ਤਾਂ ਖਾਂਦਾ ਮੱਕੀ ਦੀਆਂ, ਇਹਨੂੰ ਦਿੰਦਾ ਕਣਕ ਦੀ ਏ, ਟੱਲੀ ਵਾਂਗੂ ਛਣਕਦੀ ਏ,
ਟੱਲੀ ਵਾਂਗੂ ਛਣਕਦੀ ਏ, ਟੱਲੀ ਵਾਂਗੂ ਛਣਕਦੀ ਏ,
ਛਣਕਦੀ ਏ, ਟੱਲੀ ਵਾਂਗੂ। ਔਰ ਮੈਡਮ ਪਾਓ ਕੋਈ ਬੋਲੀ ਆਪਣੀ। Thank you so much. ਨੀ ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ, ਨੀ ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ, ਨੀ ਬਹਿ ਜਾ ਮੇਰੇ ਸਾਈਕਲ ਤੇ,
ਟੱਲੀਆਂ ਵਜਾਉਂਦਾ ਜਾਊਂ।
ਨੀ ਬਾਰੀ ਬਰਸੀ ਖੱਟਣ ਗਿਆ ਸੀ, ਵਿਸਾਖੀ ਦਾ ਮੇਲਾ ਸੀ, ਚਮਕੀਲਾ ਫਿਲਮ ਲੱਗ ਰਹੀ ਹੈ ਦਿਲਜੀਤ ਦੀ, ਹੈਨਾ? ਕਹਿੰਦਾ, ਨੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਤਾਊਂ, ਨੀ ਬਹਿ ਜਾ ਮੇਰੇ ਸਾਈਕਲ ਤੇ, ਫਿਲਮ ਦਿਖਾ ਕੇ ਲਿਆਊਂ, ਨੀ ਬਹਿ ਜਾ ਮੇਰੇ ਸਾਈਕਲ ਤੇ,
ਫਿਲਮ ਦਿਖਾ ਕੇ ਲਿਆਊਂ, ਬਹਿ ਜਾ ਮੇਰੇ ਸਾਈਕਲ ਤੇ, ਫਿਲਮ ਦਿਖਾ ਕੇ ਲਿਆਊਂ।
ਕੁੜੀ ਟੇਕੇ ਜਾ ਵੜਦਾ ਕਲੱਛਣਾ, ਵੀਡੀਓ ਕਾਲ ਤੇ ਟੇਕੇ ਜਾ ਵੜਦਾ ਕਲੱਛਣਾ। ਨੀ ਮੈਨੂੰ ਤਾਂ ਕਹਿੰਦਾ ਪੇਕੇ ਨੀ ਆਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਆਂਦੀ, ਜਦ ਮੈਂ ਤੁਰ ਗਈ ਪੇਕੇ, ਤੇਰੀ ਮਾਂ ਵੇ ਦੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਦੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਦੈਂਗੜੀ। ਤਮਾਸ਼ਾ ਵੀ ਰੋਟੀ ਖਾਂਦੇ, ਦਿਓਰ ਤੇ ਭਾਬੀ ਰੋਟੀ ਖਾਂਦੇ, ਉੱਤੋਂ ਪੀ ਲਈ ਲੱਸੀ, ਦਿਓਰ ਦਾ ਢਿੱਡ ਦੁਖਦਾ, ਮੇਰੀ ਦੁਖਦੀ
ਬੱਖੀ, ਦਿਓਰ ਦਾ ਢਿੱਡ ਦੁਖਦਾ, ਮੇਰੀ ਦੁਖਦੀ ਬੱਖੀ, ਦਿਓਰ ਦਾ ਢਿੱਡ ਦੁਖਦਾ, ਮੇਰੀ ਦੁਖਦੀ ਬੱਖੀ, ਦਿਓਰ ਦਾ।
ਹਰ ਵੇ, ਹਰ ਵੇ, ਹਰ ਵੇ, ਮੁਰਗਾਈ ਵਾਂਗੂ ਤੁਰਦੀ, ਤੇਰੇ ਪਸੰਦ ਨਾ ਆਈ ਵੇ। ਮੁਰਗਾਈ ਵਾਂਗੂ ਤੁਰਦੀ, ਤੇਰੇ ਪਸੰਦ ਨਾ ਆਈ ਵੇ। ਮੁਰਗਾਈ।
ਚਲੋ।
ਨੀਅਤ ਕਿਹੜੇ ਵੇਲੇ, ਹੁਣ ਸਾਨੂੰ ਮਾਫ਼ ਕਰੋ,
ਬਹੁਤ ਬੋਲੀਆਂ ਪਾਈਆਂ, ਹੁਣ ਸਾਨੂੰ ਮਾਫ਼ ਕਰੋ, ਬਹੁਤ ਬੋਲੀਆਂ ਪਾਈਆਂ, ਹੁਣ ਸਾਨੂੰ ਮਾਫ਼ ਕਰੋ, ਬਹੁਤ ਬੋਲੀਆਂ ਪਾਈਆਂ, ਹੁਣ ਸਾਨੂੰ ਮਾਫ਼ ਕਰੋ, ਬਹੁਤ ਬੋਲੀਆਂ ਪਾਈਆਂ, ਹੁਣ ਸਾਨੂੰ ਮਾਫ਼।
ਇੱਕ ਸਾਰੇ ਗਰੁੱਪ ਦੀ ਫੋਟੋ ਕਰ ਦਿਓ ਮੈਡਮ। ਚਲੋ। ਚਲੋ ਜੀ, ਸਾਰੇ ਫੋਟੋ ਕਰਾ ਲਓ।